ਪਾਰਟੀ ਦੇ ਵਿਧਾਇਕ ਨਿਤ ਰੋਜ਼ ਲੋਕਾਂ ਦੇ ਆੜੇ ਚੜ੍ਹਦੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਭਵਾਨੀਗੜ੍ਹ ਦੇ ਵਿੱਚ narinder kaur bharaj ਆਪ ਐਮਐਲਏ ਦਾ ਡਟ ਕੇ ਵਿਰੋਧ ਹੋਇਆ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੜਕਾਂ ਦੀ ਹਾਲਾਤ ਜਿਹੜੇ ਨੇ, ਸੜਕਾਂ ਦੇ ਹਾਲਤ ਜਿਹੜੀ ਹੈ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ ਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ, ਜਿਸ ਨੂੰ ਲੈ ਕੇ ਭਰਾਜ ਦਾ ਵਿਰੋਧ ਜਿਹੜਾ ਹੈ ਹਾਲਾਂਕਿ ਲੋਕਾਂ ਦੇ ਵੱਲੋਂ ਕੀਤਾ ਗਿਆ।
ਮੁਸ਼ਕਲ ਹੈ।
ਜਦੋਂ ਭਰਾਜ ਉੱਥੇ ਸੜਕਾਂ ਦਾ ਮੁਆਇਨਾ ਕਰਨ ਪਹੁੰਚੇ ਤਾਂ ਉੱਥੇ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਸੜਕਾਂ ਜਿਹੜੀਆਂ ਨੇ ਉਹ ਟੁੱਟੀਆਂ ਹੋਈਆਂ ਨੇ। ਤਾਂ ਆਪ ਐਮਐਲਏ ਹਾਲਾਂਕਿ ਭਰਾਜ ਜਦੋਂ ਪਹੁੰਚਦੇ ਹੈ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ, ਲੋਕਾਂ ਦੇ ਵੱਲੋਂ ਉਹਨਾਂ ਤੋਂ ਸਵਾਲ ਪੁੱਛ ਲਏ ਜਾਂਦੇ ਨੇ ਜਿਨ੍ਹਾਂ ਦਾ ਜਵਾਬ ਉਹਨਾਂ ਦੇ ਕੋਲ ਨਹੀਂ ਹੁੰਦਾ। ਤਾਂ ਸੰਗਰੂਰ ਦੇ ਭਵਾਨੀਗੜ੍ਹ ਦੀਆਂ ਇਹ ਤਸਵੀਰਾਂ ਨੇ ਜਿੱਥੇ ਆਮ ਆਦਮੀ ਪਾਰਟੀ ਵਿਧਾਇਕਾ narinder kaur bharaj ਦਾ ਵਿਰੋਧ ਹੋਇਆ, ਤਾਂ ਮਹੱਲਾ ਬਦਲ ਕੋਠੀ ਵਾਸੀਆਂ ਨੇ ਘੇਰ ਕੇ ਐਮਐਲਏ ਭਰਾਜ ਨੂੰ ਕੁਝ ਕੁ ਸਵਾਲ ਪੁੱਛੇ ਨੇ। ਸੋ ਤਿੰਨ ਸਾਲਾਂ ਬਾਅਦ ਤੁਹਾਨੂੰ ਸਾਡਾ ਚੇਤਾ ਆਇਆ, ਇਹ ਵੀ ਕਹਿੰਦੇ ਹੋਏ ਲੋਕ ਨਜ਼ਰ ਆਏ ਨੇ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਇਲਾਕੇ ਦੇ ਵਿੱਚ ਟੁੱਟੀਆਂ ਸੜਕਾਂ ਤੇ ਪੀਣ ਵਾਲੇ ਪਾਣੀ ਦੀ ਵੱਡੀ ਸਮੱਸਿਆ ਹੈ ਤੇ ਸੜਕਾਂ ਤੇ ਖੱਡਿਆਂ ਤੋਂ ਸੁਚੇਤ ਕਰਨ ਦੇ ਲਈ ਦਰਖਤ ਜਿਹੜੇ ਨੇ ਲੋਕਾਂ ਨੇ ਆਪ ਹੀ ਰੱਖੇ ਹੋਏ ਨੇ ਤਾਂ ਤਾਂ ਕਿ ਇੱਥੇ ਕੋਈ ਵੀ ਅਚਨਚੇਤ ਜਿਹੜੀ ਦੁਰਘਟਨਾ ਹੈ ਉਹ ਨਾ ਵਾਪਰੇ। ਸੋ ਹਾਲਾਂਕਿ narinder kaur bharaj ਦੇ ਵੱਲੋਂ ਇਹਨਾਂ ਸੜਕਾਂ ਨੂੰ ਠੀਕ ਕਰਾਉਣ ਦਾ ਭਰੋਸਾ ਇਹਨਾਂ ਲੋਕਾਂ ਨੂੰ ਦਿੱਤਾ ਗਿਆ, ਪਰ ਲੋਕਾਂ ਦੇ ਵੱਲੋਂ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ ਜਾਂ ਆਪਣੀ ਸਮੱਸਿਆਵਾਂ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਨੇ। ਸੋ ਸੰਗਰੂਰ ਦੇ ਭਵਾਨੀਗੜ੍ਹ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਸੜਕਾਂ ਦੇ ਉੱਤੇ ਕਿੰਨੇ ਡੂੰਘੇ ਖੱਡੇ ਜਿਹੜੇ ਨੇ ਹੋ ਚੁੱਕੇ ਨੇ। ਹਾਲਾਂਕਿ ਇੱਥੇ ਕੋਈ ਵੀ ਜੇਕਰ ਆਵਾਜਾਈ ਲੰਘਦੀ ਹੈ ਤਾਂ ਕੋਈ ਵੀ ਦੁਰਘਟਨਾ ਇੱਥੇ ਸੰਭਾਵਿਕ ਤੌਰ ਤੇ ਹੋ ਸਕਦੀ ਹੈ। ਤਾਂ ਵੱਡੀ ਦੁਰਘਟਨਾ ਹੋਏ ਉਸ ਤੋਂ ਪਹਿਲਾਂ ਇਹਨਾਂ ਸੜਕਾਂ ਨੂੰ ਸਰਕਾਰ ਨੂੰ ਠੀਕ ਕਰਾਉਣ ਦੀ ਜ਼ਰੂਰਤ ਹੈ। ਕਿਉਂ? ਕਿਉਂਕਿ ਬਹੁਤ ਤੇ ਜ਼ਿਆਦਾ ਆਵਾਜਾਈ ਜਿਹੜੀ ਹੈ ਉਹ ਇੱਧਰੋਂ ਜਾਂਦੀ ਹੈ ਤੇ ਤਸਵੀਰਾਂ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਪਾਣੀ ਜਿਹੜਾ ਹੈ ਉਹ ਸੜਕਾਂ ਦੇ ਉੱਤੇ ਭਰਿਆ ਖੜਾ ਹੋਇਆ। ਸੋ ਇੱਥੇ narinder kaur bharaj ਦਾ ਜਿਹੜਾ ਕਹਿ ਸਕਦੇ ਹਾਂ ਕਿ ਵਿਰੋਧ ਹੋਇਆ, ਤਾਂ ਇੱਥੇ ਜਿਹੜੇ ਮੁਹੱਲੇ ਦੇ ਲੋਕ ਨੇ, ਹਾਲਾਂਕਿ ਮੁਹੱਲਾ ਬਦਲ ਕੋਠੀ ਵਾਸੀਆਂ ਨੇ ਘੇਰ ਕੇ ਇੱਥੇ ਐਮਐਲਏ ਨੂੰ ਸਵਾਲ ਪੁੱਛੇ ਨੇ ਕਿ ਤੁਹਾਨੂੰ ਤਿੰਨ ਸਾਲ ਬਾਅਦ ਸਾਡਾ ਚੇਤਾ ਆਇਆ, ਤਾਂ ਤਿੰਨ ਸਾਲ ਬਾਅਦ ਤੁਸੀਂ ਇੱਥੇ ਪਹੁੰਚਦੇ ਹੋ ਤੇ ਆਪਣਾ ਜਿਹੜਾ ਤੁਸੀਂ ਕਿਤੇ ਨਾ ਕਿਤੇ ਕਹਿ ਰਹੇ ਹੋ ਕਿ ਇੱਥੇ ਜਿਹੜੀਆਂ ਇਹ ਚੀਜ਼ਾਂ ਨੇ ਠੀਕ ਹੋ ਜਾਣਗੀਆਂ, ਪਰ ਇਹ ਚੀਜ਼ਾਂ ਕਦੋਂ ਠੀਕ ਹੋਣਗੀਆਂ, ਲੋਕਾਂ ਦੇ ਵੱਲੋਂ ਸਵਾਲ ਪੁੱਛੇ ਗਏ ਨੇ। ਸੋ ਦੱਸ ਦਈਏ ਕਿ ਇੱਥੇ ਲੋਕਾਂ ਨੂੰ ਇੱਕ ਤਾਂ ਸੜਕਾਂ ਟੁੱਟੀਆਂ ਹੋਈਆਂ ਨੇ ਤੇ ਦੂਜਾ ਪੀਣ ਵਾਲੇ ਪਾਣੀ ਦੀ ਕਾਫੀ ਹੱਦ ਤੱਕ ਸਮੱਸਿਆ ਜਿਹੜੀ ਹੈ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ। ਸੋ ਕਾਫੀ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਸਾਡੇ ਘਰਾਂ ਦੇ ਵਿੱਚ ਜਿਹੜਾ ਪਾਣੀ ਆਉਂਦਾ ਹੈ, ਪਾਣੀ ਦੀ ਸਪਲਾਈ ਜਿਹੜੀ ਹੈ ਉਹ ਕਾਫੀ ਗੰਦਾ ਪਾਣੀ ਆਉਂਦਾ ਹੈ। ਸੋ ਜਿਹਨੂੰ ਪੀਣ ਦੇ ਪੀਣ ਤੋਂ ਪਹਿਲਾਂ ਵੀ ਸੌ ਵਾਰ ਸੋਚਣਾ ਪੈਂਦਾ ਹੈ, ਤਾਂ ਇੱਥੇ ਅਜਿਹਾ ਪਾਣੀ ਪੀ ਕੇ ਸਾਡੀ ਸਿਹਤ ਤੇ ਕਿੰਨਾ ਵੱਡਾ ਨੁਕਸਾਨ ਹੁੰਦਾ ਹੋਵੇਗਾ, ਇਹ ਵੀ ਕਹਿੰਦੇ ਹੋਏ ਲੋਕ ਨਜ਼ਰ ਆਏ ਨੇ। ਸੋ narinder kaur bharaj ਦਾ ਮੁੜ ਤੋਂ ਜਿਹੜਾ ਕਹਿ ਸਕਦੇ ਹਾਂ ਕਿ ਵਿਵਾਦ ਖੜਾ ਹੋਇਆ ਹੈ, ਤਾਂ ਭਵਾਨੀਗੜ੍ਹ ਦੇ ਲੋਕਾਂ ਦੇ ਵੱਲੋਂ ਹਾਲਾਂਕਿ narinder kaur bharaj ਦਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ ਤੇ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਪ ਵਿਧਾਇਕਾ ਤੋਂ ਸਵਾਲ ਪੁੱਛ ਲਏ ਗਏ ਨੇ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Rozana Lok Naad Tv ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।